ਸਤਿਗੁਰੂ ਜੀ ਨੇ ਬੜਾ ਪਿਆਰਾ ਉਪਦੇਸ਼ ਇਸ ਪਾਵਨ ਸ਼ਲੋਕ ਦੇ ਵਿੱਚ ਰੱਖਿਆ ਹੈ। ਗੁਰੂ ਜੀ ਆਖਦੇ ਨੇ, ਵਿਣ ਮਨ ਮਾਰੇ ਕੋਇ ਨਾ ਸਿਝਈ, ਵੇਖੋ ਕੋ ਲਿਵ ਲਾਏ। ਕੋਈ ਇਨਸਾਨ ਜਿਹੜਾ ਇਸ ਮਨ ਦੇ ਜਿਹੜੇ ਵਿਚਾਰ ਨੇ, ਮਨ ਦੇ ਵਿੱਚ ਜਿਹੜੇ ਫੁਰਨੇ ਨੇ, ਉਹਨਾਂ ਮਾੜੇ ਵਿਚਾਰਾਂ ਨੂੰ ਜੇ ਕੋਈ ਇਨਸਾਨ ਮਾਰਨਾ ਚਾਹੁੰਦਾ ਹੈ ਤੇ ਉਹਨਾਂ ਮਾੜੇ ਵਿਚਾਰਾਂ ਨੂੰ ਮਾਰਨ ਤੋਂ ਬਿਨਾਂ ਮਨ ਕਦੇ ਵੀ ਜਿਹੜਾ ਟਿਕਦਾ ਨਹੀਂ, ਮਨ ਕਾਬੂ ਵਿੱਚ ਨਹੀਂ ਆਉਂਦਾ। ਕੋਈ ਵੀ ਸਿੱਝਿਆ ਨਹੀਂ, ਭਾਵ ਕਿਸੇ ਦੀ ਜਿਹੜੀ ਘਾਲਣਾ ਉਹ ਥਾਏ ਨਹੀਂ ਪੈਂਦੀ। ਜਿੰਨਾ ਚਿਰ ਮਨ ਜਿਹੜਾ ਹੈ ਨਾ ਉਹ ਗੁਰੂ ਦੇ ਮਾਰਗ ਤੇ ਤੁਰਦਾ ਨਹੀਂ, ਗੁਰੂ ਦੇ ਸਿਧਾਂਤ ਤੇ ਤੁਰਦਾ ਨਹੀਂ। ਸੱਚੇ ਮਾਰਗ ਤੇ ਮਨੁੱਖ ਦੇ ਸਰੀਰ ਨੇ ਵੀ ਤੁਰਨਾ ਹੈ, ਉਹ ਦੂਸਰਾ ਮਨੁੱਖ ਦੇ ਮਨ ਨੇ ਵੀ ਤੁਰਨਾ ਹੈ। ਇਸ ਸਮਾਜ ਦੇ ਵਿੱਚ ਸਾਨੂੰ ਬੜੇ ਇਹੋ ਜਿਹੇ ਮਾਰਗ ਮਿਲ ਜਾਂਦੇ ਨੇ ਜਿਹੜੇ ਸਰੀਰ ਵਾਸਤੇ ਬਣੇ ਹੋਏ ਨੇ, ਇਨਸਾਨ ਦੇ ਜਾਣ ਆਉਣ ਵਾਸਤੇ ਜਿਹੜੇ ਮਾਰਗ ਬਣੇ ਨੇ ਨਾ, ਇਹੋ ਜਿਹੇ ਮਾਰਗ ਤੇ ਬਹੁਤ ਨੇ ਸਮਾਜ ਦੇ ਵਿੱਚ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਦੋਂ ਪਾਵਨ ਬਾਣੀ ਨੂੰ ਪੜ੍ਹਦੇ ਹਾਂ, ਵਿਚਾਰਦੇ ਹਾਂ, ਤੇ ਮਹਾਰਾਜ ਨੇ ਸਾਨੂੰ ਪਾਵਨ ਬਾਣੀ ਵਿੱਚੋਂ ਇਹ ਸਿੱਖਿਆ ਦਿੱਤੀ ਹੈ ਕਿ ਮਨ ਵਾਸਤੇ ਵੀ ਬੜੇ ਮਾਰਗ ਨੇ। ਮਨ ਵੀ ਮਾਰਗਾਂ ਦੇ ਉੱਤੇ, ਰਸਤਿਆਂ ਦੇ ਉੱਤੇ ਤੁਰਦਾ ਹੈ। ਜਿਹੋ ਜਿਹੇ ਰਸਤੇ ਤੇ ਸਰੀਰ ਜਾਏਗਾ, ਉਹੋ ਜਿਹਾ ਇਸ ਸਰੀਰ ਦਾ ਨਾਮ ਪਏਗਾ, ਉਹੋ ਜਿਹੀ ਮਹਾਨਤਾ ਇਸ ਸਰੀਰ ਦੀ ਬਣੇਗੀ। ਜਿਹੋ ਜਿਹੇ ਰਸਤਿਆਂ ਤੇ ਮਨ ਤੁਰਦਾ ਹੈ, ਜਿਹੋ ਜਿਹੇ ਫੁਰਨੇ ਲੈ ਕੇ ਮਨ ਤੁਰਦਾ ਹੈ, ਉਹੋ ਜਿਹਾ ਸੁਭਾਅ ਜਿਹੜਾ ਹੈ ਉਹ ਮਨ ਦਾ ਬਣ ਜਾਂਦਾ। ਇਸੇ ਕਰਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ। ਦਾਤਾ ਜੀ ਆਖਦੇ ਨੇ, ਵਿਣ ਮਨ ਮਾਰੇ ਕੋਈ ਨਾ ਸਿਝਈ, ਵੇਖੋ ਕੋ ਲਿਵ ਲਾਏ। ਕਈ ਲੋਕ ਬੜਾ ਧਿਆਨ ਲਾ ਕੇ ਬੈਠੇ ਹੋਏ ਨੇ, ਬੜੀਆਂ ਸਮਾਧੀਆਂ ਲਾ ਕੇ ਬੈਠੇ ਹੋਏ ਨੇ। ਤੁਸੀਂ ਇਸ ਗੱਲ ਨੂੰ ਸਮਝ ਕੇ ਵੇਖੋ, ਮਨ ਕੋਈ ਵੀ ਟਿਕਦਾ ਨਹੀਂ। ਪਾਤਸ਼ਾਹ ਕਹਿੰਦੇ ਜਿੰਨਾ ਚਿਰ ਮਨ ਦੇ ਵਿਕਾਰ ਤੇ ਮਨ ਦੇ ਵਿਚਾਰ ਇਨਸਾਨ ਦੇ ਕੰਟਰੋਲ ਦੇ ਵਿੱਚ ਨਹੀਂ। ਹੁਣ ਇਹੋ ਜਿਹਿਆਂ ਦੀ ਬੜਿਆਂ ਦੀ ਗਿਣਤੀ ਮਹਾਰਾਜ ਨੇ ਕਰਕੇ ਦੱਸੀ ਹੈ। ਹਜ਼ੂਰ ਆਖਦੇ, ਭੇਖ ਧਾਰੀ ਤੀਰਥ ਭਵ ਥਕੇ।
ਨਾ ਇਹ ਮਨ ਮਾਰਿਆ ਜਾਏ। ਬੜੇ ਇਨਸਾਨ ਭੇਖ ਧਾਰਨ ਕਰਕੇ ਨਾ ਚੰਗਾ ਬਣਨ ਦਾ, ਚੰਗੇ ਹੋਣ ਦਾ, ਚੰਗੇ ਅਖਵਾਉਣ ਦਾ ਜਿਹੜਾ ਭੇਖ ਕਰਕੇ ਮਨੁੱਖ ਪਤਾ ਨਹੀਂ ਕਿੰਨਿਆਂ ਕੋ ਤੀਰਥਾਂ ਤੇ ਜਾ ਕੇ ਵਿਰਾਜਮਾਨ ਹੋ ਜਾਂਦਾ, ਕਿੰਨਿਆਂ ਧਾਰਮਿਕ ਸਥਾਨਾਂ ਤੇ ਬਾਹਰੋਂ ਆਪਣੇ ਆਪ ਨੂੰ ਇਦਾਂ ਬਣਾ ਕੇ ਬਹਿ ਜਾਂਦਾ। ਪਰ ਗੁਰੂ ਸਾਹਿਬ ਜੀ ਨੇ ਜਿਹੜੀ ਬੇਨਤੀ ਬਖਸ਼ਿਸ਼ ਕੀਤੀ ਹੈ ਨਾ, ਮਹਾਰਾਜ ਕਹਿੰਦੇ ਭੇਖ ਧਾਰੀ ਤੀਰਥ ਭਵੇ, ਤੀਰਥ ਭਵ ਥਕੇ ਨਾ ਇਹ ਮਨ ਮਾਰਿਆ ਜਾਏ। ਮਨ ਇਦਾਂ ਨਹੀਂ ਮਰਦਾ ਕਿ ਭੇਖ ਬਣਾ ਕੇ, ਬਾਹਰੋਂ ਭੇਖ ਬਣਾ ਕੇ ਬੰਦਾ ਕਿਸੇ ਤੀਰਥ ਅਸਥਾਨ ਦੇ ਕਿਨਾਰੇ ਤੇ ਜਾ ਕੇ ਬਹਿ ਜਾਵੇ, ਅੱਖਾਂ ਮੀਟ ਕੇ ਸਮਾਧੀ ਲਾ ਕੇ, ਉਹ ਸਾਬਤ ਇਹ ਕਰੇ ਕਿ ਮੈਂ ਬੜਾ ਟਿਕਿਆ ਹੋਇਆ ਬੈਠਾ, ਬਾਹਰੋਂ ਵੇਖੋ ਮੈਂ ਇੰਨਾ ਚਿਰ ਅੱਖਾਂ ਬੰਦ ਕਰਕੇ ਬੈਠਾ। ਮਹਾਰਾਜ ਜੀ ਦੀ ਬਾਣੀ ਦਾ ਬਚਨ ਹੈ, ਬਾਣੀ ਦਾ ਫੈਸਲਾ ਹੈ ਕਿ ਮਨ ਨਹੀਂ ਟਿਕਦਾ ਬੰਦੇ ਦਾ। ਸਰੀਰ ਟਿਕ ਗਿਆ ਪਰ ਮਨ ਨਹੀਂ ਟਿਕਿਆ। ਜਿਵੇਂ ਪੰਛੀ ਕਦੀ ਕਿਸ ਟਾਹਣੀ ਤੇ ਉੱਡ ਕੇ ਬੈਠਦਾ, ਕਦੀ ਕਿਸੇ ਟਾਹਣੀ ਤੇ ਬੈਠਦਾ, ਇਸੇ ਤਰ੍ਹਾਂ ਕਬੀਰ ਸਾਹਿਬ ਕਹਿੰਦੇ ਮਨ ਵੀ ਇਸੇ ਤਰ੍ਹਾਂ ਹੀ ਹੈ ਕਿ ਕਦੇ ਕਿਤੇ ਜਾ ਕੇ ਉਡਾਰੀ ਮਾਰਦਾ, ਕਦੇ ਕਿਤੇ ਉਡਾਰੀ ਮਾਰਦਾ। ਮਨੁੱਖ ਕਈ ਵਾਰੀ ਬੈਠਾ ਕਿਸੇ ਹੋਰ ਜਗ੍ਹਾ ਤੇ ਹੁੰਦਾ, ਮਨ ਕਿਤੇ ਹੋਰ ਭਟਕ ਰਿਹਾ ਹੁੰਦਾ। ਕਬੀਰ ਮਨ ਪੰਖੀ ਭਇਓ। ਮਨ ਦੀ ਅਵਸਥਾ ਹੀ ਇਦਾਂ ਦੀ ਹੈ, ਪਤਾ ਨਹੀਂ ਕਿਹੜੇ ਵੇਲੇ ਗਾਇਬ ਹੋ ਜਾਂਦਾ ਜੇ। ਅਸੀਂ ਚਾਹੁੰਦੇ ਹਾਂ ਕਿ ਮਨ ਗੁਰਬਾਣੀ ਪੜ੍ਹੇ ਤੇ ਜਦੋਂ ਦੇਖਦੇ ਹਾਂ ਇਕੱਲਾ ਸਰੀਰ ਹੀ ਰਹਿ ਜਾਂਦਾ ਹੁੰਦਾ। ਜ਼ਬਾਨ ਤੋਂ ਇਨਸਾਨ ਬਾਣੀ ਪੜ੍ਹਦਾ, ਬੋਲਦਾ ਹੈ, ਪਰ ਮਨ ਪਤਾ ਨਹੀਂ ਕਿੱਥੇ ਚਲਿਆ ਜਾਂਦਾ, ਮਨ ਟਿਕਦਾ ਹੀ ਨਹੀਂ। ਕਿੰਨੇ ਲੋਕ ਨੇ ਪਾਤਸ਼ਾਹ ਕਹਿੰਦੇ ਜਿਹੜੇ ਭੇਖ ਬਣਾ ਕੇ ਦੁਨੀਆ ਦੇ ਵਿੱਚ ਧਰਮੀ ਬਣ ਕੇ ਬੈਠੇ ਹੋਏ ਨੇ, ਭੇਖ ਬਣਾ ਕੇ ਦੁਨਿਆਵੀ ਸਰੀਰ ਨੂੰ ਬਾਹਰੋਂ ਸ਼ਿੰਗਾਰ ਕੇ ਸੋਹਣਾ ਬਣਾ ਕੇ ਮਨੁੱਖ ਚਾਹੁੰਦਾ ਹੈ ਕਿ ਮੈਂ ਧਰਮੀ ਆ, ਮੈਂ ਸਚਿਆਰਾ ਆ, ਮੇਰੇ ਵਰਗਾ ਕੋਈ ਨਹੀਂ। ਗੱਲ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਮਨ ਦੀ ਕੀਤੀ ਹੈ, ਮਨ ਨਹੀਂ ਟਿਕਦਾ ਹਜ਼ੂਰ ਆਖਦੇ। ਗੁਰਮੁਖ ਇਹ ਮਨ ਜੀਵਤ ਮਰੇ, ਸੱਚ ਰਹੇ ਲਿਵ ਲਾਏ। ਗੱਲ ਮਹਾਰਾਜ ਨੇ ਹੁਣ ਗੁਰਮੁਖ ਅਵਸਥਾ ਦੀ ਕੀਤੀ ਹੋਈ ਹੈ। ਗੁਰਮੁਖ ਦਾ ਇਹ ਜਿਹੜਾ ਮਨ ਹੈ ਨਾ, ਉਹ ਜੀਵਤ ਮਰੇ। ਮਨ ਜੀਂਦਾ ਹੈ ਪਰ ਵਿਕਾਰਾਂ ਵਾਲੇ ਪਾਸਿਓਂ ਮਰਿਆ ਹੋਇਆ।
ਇਹਨੂੰ ਕਹਿੰਦੇ ਜੀਂਦਾ ਹੈ ਪਰ ਮਰਿਆ ਹੋਇਆ। ਕਈ ਵਾਰੀ ਇੰਜ ਹੁੰਦਾ ਕਿ ਚੰਗੇ ਪਾਸਿਓਂ ਮਨ ਦਾ ਮਰ ਜਾਣਾ ਬੜੀ ਦੁਖਦਾਈ ਗੱਲ ਹੈ, ਪਰ ਬੁਰਿਆਈ ਵਾਲੇ ਪਾਸੇ ਮਨ ਜਿਹੜਾ ਉਹ ਫਿਰ ਉਸੇ ਤਰ੍ਹਾਂ ਹੀ ਆਣ ਕੇ ਉਡਾਰੀਆਂ ਮਾਰਦਾ। ਸੱਚ ਰਹੇ ਲਿਵ ਲਾਏ, ਜੇ ਕੋਈ ਸੱਚ ਦੇ ਨਾਲ ਜੁੜ ਜਾਵੇ, ਧਿਆਨ ਵਿੱਚ ਸੱਚ ਆ ਜਾਵੇ, ਧਿਆਨ ਰੱਖੇ ਕਿ ਮੇਰੇ ਵਾਸਤੇ ਚੰਗਾ ਮਾੜਾ ਕੀ ਹੈ। ਜਿਵੇਂ ਮਨੁੱਖ ਧਿਆਨ ਰੱਖਦਾ ਹੀ ਹੈ ਕਿ ਸਰੀਰ ਦੀ ਖੁਰਾਕ ਕਿਹੋ ਜਿਹੀ ਚਾਹੀਦੀ ਹੈ, ਚੰਗਾ ਕਿਹੜਾ ਖਾਣਾ, ਮਾੜਾ ਕਿਹੜਾ ਖਾਣਾ, ਇਸੇ ਤਰ੍ਹਾਂ ਮਨ ਵਾਸਤੇ ਵੀ ਮਨੁੱਖ ਨੂੰ ਬੜਾ ਧਿਆਨ ਰੱਖਣਾ ਪੈਂਦਾ। ਮਨ ਵਾਸਤੇ ਵਿਚਾਰ ਕਿਹੜੇ ਚੰਗੇ ਨੇ, ਮਨ ਵਾਸਤੇ ਵਿਚਾਰ ਕਿਹੜੇ ਮਾੜੇ ਨੇ, ਇਹ ਮਨੁੱਖ ਨੂੰ ਧਿਆਨ ਰੱਖਣਾ ਪਏਗਾ, ਕਿਉਂਕਿ ਮਨ ਦੀ ਵੀ ਇੱਕ ਖੁਰਾਕ ਹੈ। ਮਨ ਵੀ ਬੜਾ ਕੁਝ ਖਾਂਦਾ ਜੇ, ਮਨ ਨੂੰ ਵੀ ਬੜੀਆਂ ਮਾੜੀਆਂ ਚੀਜ਼ਾਂ ਦੀ ਵੀ ਤਾਕਤ ਮਿਲਦੀ ਹੈ, ਬੁਰੇ ਚੀਜ਼ ਦੀ ਵੀ ਤਾਕਤ ਮਿਲਦੀ ਹੈ। ਆ ਜੋ ਕੁਝ ਸਮਾਜ ਦੇ ਵਿੱਚ ਚੰਗਾ ਮਾੜਾ ਹੁੰਦਾ, ਮਨੁੱਖ ਦੇ ਮਨ ਨੂੰ ਚੰਗੀ ਸਿੱਖਿਆ ਦੀ, ਚੰਗੇ ਵਿਚਾਰਾਂ ਦੀ ਤਾਕਤ ਵੀ ਮਿਲਦੀ ਹੈ। ਮਨੁੱਖ ਦੇ ਮਨ ਨੂੰ ਮਾੜੇ ਵਿਚਾਰਾਂ ਦੀ, ਮਾੜੀ ਸੰਗਤ ਦੀ ਤਾਕਤ ਵੀ ਮਿਲਦੀ ਹੈ। ਮਾੜੀ ਸੰਗਤ ਵਿੱਚ ਬੈਠ ਕੇ ਇਨਸਾਨ ਦੇ ਮਨ ਵਿੱਚ ਮਾੜੇ ਖਿਆਲ ਆਉਣਗੇ, ਚੰਗੀ ਸੰਗਤ ਵਿੱਚ ਬੈਠ ਕੇ ਮਨੁੱਖ ਦੇ ਮਨ ਵਿੱਚ ਚੰਗੇ ਖਿਆਲ ਆਉਣਗੇ। ਹਜ਼ੂਰ ਆਖਦੇ ਨੇ, ਨਾਨਕ ਇਸ ਮਨ ਕੀ ਮਲ ਇਉ ਉਤਰੈ, ਹਉਮੈ ਸ਼ਬਦ ਜਲਾਏ। ਸ਼ਲੋਕ ਦੀ ਅਖੀਰ ਵਾਲੀ ਪੰਕਤੀ 'ਚ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਰੇ ਤਰੀਕੇ ਸਾਨੂੰ ਦੱਸੇ ਨੇ। ਹਜ਼ੂਰ ਆਖਦੇ, ਹੇ ਨਾਨਕ, ਇਸ ਮਨ ਕੀ ਮਲ ਇਉਂ ਉਤਰੇ, ਜਿਹੜੀ ਮਨ ਨੂੰ ਮੈਲ ਲੱਗੀ ਹੋਈ ਹੈ, ਇਸ ਮਨ ਦੀ ਮੈਲ ਬਾਰੇ ਬੜਾ ਔਖਾ ਜੀ। ਅਸੀਂ ਮੈਨੂੰ ਨਹੀਂ ਲੱਗਦਾ ਕਿਸੇ ਨੇ ਪੁੱਛਿਆ ਹੋਵੇ ਕਿਸੇ ਨੂੰ ਕਿ ਮਨ ਦੀ ਮੈਲ ਕਿਵੇਂ ਲੱਥਦੀ ਹੈ, ਪਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜੋ ਸਾਡੇ ਸਨਮੁਖ ਪਾਵਨ ਬਾਣੀ ਦੇ ਰੂਪ ਦੇ ਵਿੱਚ ਬਚਨ ਰੱਖੇ ਨੇ, ਮਹਾਰਾਜ ਉਸ ਪਾਵਨ ਬਚਨਾਂ ਵਿੱਚ ਫਰਮਾਉਂਦੇ ਨੇ ਕਿ ਇਸ ਮਨ ਦੀ ਮੈਲ ਜਿਹੜੀ ਹੈ ਨਾ, ਉਹ ਹਉਮੈ ਸ਼ਬਦ ਜਲਾਏ। ਜਿਹੜੀ ਹਉਮੈ ਆ, ਉਹ ਸ਼ਬਦ ਦੇ ਨਾਲ, ਸ਼ਬਦ ਦੇ ਉਪਦੇਸ਼ ਦੇ ਨਾਲ ਮਨੁੱਖ ਸਾੜ ਦਵੇ ਨਾ, ਤੇ ਮਨ ਜਿਹੜਾ ਹੌਲਾ ਹੌਲਾ ਸਾਫ਼ ਹੋ ਜਾਂਦਾ। ਇੱਕ ਸ਼ਬਦ ਹੈ ਗੁਰਬਾਣੀ ਦਾ ਜਿਹੜਾ ਮਨ ਦੀ ਸਫਾਈ ਕਰ ਸਕਦਾ, ਜਿਹੜਾ ਮਨ ਨੂੰ ਸਾਫ਼ ਕਰ ਸਕਦਾ। ਜੇ ਜੇ ਮਨ ਮੈਲਾ ਤੇ ਮੂੰਹ ਤੋਂ ਬੋਲੇ ਹੋਏ, ਮੁਖ ਤੋਂ ਬੋਲੇ ਹੋਏ ਸ਼ਬਦ ਵੀ ਮਾੜੇ ਨੇ।
ਜੇ ਮਨ ਦੇ ਵਿਚਾਰ ਚੰਗੇ ਨੇ ਤੇ ਬੋਲੇ ਹੋਏ ਸ਼ਬਦ ਵੀ ਚੰਗੇ ਨੇ। ਮਹਾਰਾਜ ਦੀ ਬਾਣੀ ਦੇ ਵਿੱਚ ਬਚਨ ਆਉਂਦੇ ਨੇ, ਮਨ ਮੈਲੇ ਸਭ ਕੁਛ ਮੈਲਾ। ਜੇ ਮਨ ਹੀ ਮੈਲਾ ਨਾ ਤੇ ਸਾਰਾ ਕੁਝ ਮੈਲਾ ਹੋ ਜਾਣਾ ਜੇ। ਦੇਖੋ, ਕਈ ਵਾਰੀ ਨਾ ਅਸੀਂ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਵੀ ਹਾਂ ਤੇ ਨਹੀਂ ਵੀ ਰੱਖਦੇ। ਜਿਹੜਾ ਘਰ ਦਾ ਮੇਨ ਦਰਵਾਜ਼ਾ ਨਾ, ਗੇਟ ਕਹਿ ਦਿੰਦੇ ਆਪਾਂ, ਉਹਦੀ ਸਫਾਈ ਰੱਖਣੀ ਬੜੀ ਜ਼ਰੂਰੀ ਹੈ। ਮੇਨ ਦਰਵਾਜ਼ਾ ਜਿਹੜਾ, ਉਸ ਮੇਨ ਦਰਵਾਜ਼ੇ ਤੋਂ ਬਾਕੀ ਘਰ ਦੀ ਜਿਹੜੀ ਸਫਾਈ, ਉਹਦੇ ਬਾਰੇ ਅੰਦਾਜ਼ਾ ਲੱਗ ਜਾਣਾ। ਸਭ ਤੋਂ ਪਹਿਲਾਂ ਜੇ ਕਿਸੇ ਨੇ ਆਉਣਾ ਤੇ ਉਹ ਸਾਡੇ ਤੁਹਾਡੇ ਗੇਟ ਤੇ ਆਉਣਾ। ਸਭ ਤੋਂ ਪਹਿਲਾਂ ਜੇ ਕੋਈ ਇਨਸਾਨ ਆਣ ਕੇ ਖੜਦਾ, ਉਹ ਗੇਟ ਤੇ ਆਣ ਕੇ ਖੜਦਾ ਜੇ। ਬਾਹਰਲੇ ਗੇਟ ਦੀ ਜਿਹੜੀ ਸਫਾਈ, ਉਹ ਬਹੁਤ ਜ਼ਰੂਰੀ ਹੈ, ਸਾਫ਼ ਹੋਣਾ ਚਾਹੀਦਾ, ਉਹ ਜਗ੍ਹਾ ਬਿਲਕੁਲ ਸਾਫ਼ ਰੱਖਣੀ ਚਾਹੀਦੀ ਹੈ, ਕਿਉਂਕਿ ਜਦੋਂ ਬਾਹਰੋਂ ਗੇਟ ਸਾਫ਼ ਨਹੀਂ ਤੇ ਅੰਦਰ ਆਉਣ ਵਾਲੇ ਦਾ ਕੀ ਹਾਲ ਹੋਏਗਾ, ਅੰਦਰੋਂ ਕਿੱਦਾਂ ਦਾ ਮਹਿਸੂਸ ਹੋਏਗਾ। ਇਸੇ ਤਰ੍ਹਾਂ ਆ ਜਿਹੜਾ ਸਾਡਾ ਰਸਨਾ ਹੈ, ਸਾਡਾ ਮੁਖ ਹੈ, ਮੂੰਹ ਹੈ, ਇਹ ਸਰੀਰ ਦਾ ਗੇਟ ਹੈ ਜੀ। ਇਸ ਜ਼ਬਾਨ ਤੋਂ, ਇਸ ਮੁਖ ਤੋਂ ਬੋਲੇ ਹੋਏ ਬਚਨਾਂ ਨੇ ਦੱਸ ਦੇਣਾ ਕਿ ਅੰਦਰ ਕਿਹੋ ਜਿਹਾ ਹੋਏਗਾ ਮਨੁੱਖ ਦਾ। ਇਸ ਜ਼ਬਾਨ ਤੋਂ ਬੋਲੇ ਹੋਏ, ਮੂੰਹ ਤੋਂ ਬੋਲੇ ਹੋਏ ਸ਼ਬਦਾਂ ਨੇ ਸਾਨੂੰ ਸਮਾਜ ਦੇ ਸਾਹਮਣੇ ਲਿਆ ਕੇ ਖੜਾ ਕਰ ਦੇਣਾ ਕਿ ਇਹਦੀ ਜ਼ਬਾਨ ਤੋਂ ਇਦਾਂ ਦੇ ਸ਼ਬਦ ਨਿਕਲਦੇ ਨੇ, ਮਾੜੇ ਸ਼ਬਦ ਨਿਕਲਦੇ ਨੇ, ਤੇ ਘਰ ਵਿੱਚ ਅੰਦਰ ਹਿਰਦੇ ਵਿੱਚ ਵੀ ਇਹਦਾ ਮਤਲਬ ਗੰਦਗੀ ਹੈ ਨਾ, ਅੰਦਰ ਹਿਰਦੇ ਦੇ ਵਿੱਚ ਵੀ ਮੈਲ ਹੈ, ਜੀਵਨ ਦੇ ਵਿੱਚ ਵੀ ਮੈਲ ਹੈ। ਜਿਹੜੀ ਅੰਦਰ ਦੀ ਮੈਲ ਉਹ ਇਸ ਇਨਸਾਨ ਦੀ ਜ਼ੁਬਾਨ ਰਾਹੀਂ, ਇਸ ਮੂੰਹ ਰਾਹੀਂ ਨਿਕਲਦੀ ਪਈ ਹੈ ਦੁਨੀਆ ਦੇ ਸਾਹਮਣੇ। ਤੇ ਜਿਨ੍ਹਾਂ ਦੇ ਅੰਦਰ ਸਫਾਈ ਕਰਨ ਵਾਲੇ ਚੰਗੇ ਨੇ, ਸਿਆਣੇ ਨੇ ਘਰ ਵਿੱਚ, ਉਹਨਾਂ ਦਾ ਗੇਟ ਵੀ ਬਾਹਰਲਾ ਸਾਫ਼ ਹੋਏਗਾ, ਉਹਨਾਂ ਦੇ ਗੇਟ ਦੇ ਉੱਤੇ ਵੀ ਸਫਾਈ ਹੋਏਗੀ। ਗੇਟ ਦੀ ਸਫਾਈ ਦੱਸਦੀ ਹੈ ਕਿ ਜੇ ਕਿਸੇ ਦੇ ਗੇਟ ਤੇ ਇੰਨੀ ਸਫਾਈ ਹੈ ਬਾਹਰ ਵਾਲੇ ਦਰਵਾਜ਼ੇ ਤੇ, ਉਹਦੇ ਘਰ ਵਿੱਚ ਕਿੰਨੀ ਸਫਾਈ ਹੋਏਗੀ। ਸਾਡੇ ਰਸਨਾ ਤੋਂ, ਸਾਡੇ ਮੁਖ ਤੋਂ ਬੋਲੇ ਹੋਏ ਸ਼ਬਦ ਇਹ ਦੱਸਦੇ ਨੇ ਕਿ ਬੜੇ ਨਿਮਰਤਾ ਵਾਲੇ ਸ਼ਬਦ ਨੇ, ਬੜੇ ਸੁਲਝੇ ਹੋਏ ਸ਼ਬਦ ਨੇ। ਜਿਸ ਮਨੁੱਖ ਦੇ ਜ਼ਬਾਨ ਤੋਂ, ਜਿਸ ਮਨੁੱਖ ਦੇ ਰਸਨਾ ਤੋਂ ਇੰਨੇ ਸੋਹਣੇ ਸ਼ਬਦ ਨਿਕਲਦੇ ਨੇ, ਉਹਦਾ ਅੰਦਰ, ਉਹਦਾ ਹਿਰਦਾ ਕਿੰਨਾ ਸਾਫ਼ ਹੋਏਗਾ, ਕਿੰਨਾ ਵਧੀਆ ਹੋਏਗਾ, ਪਵਿੱਤਰ ਹੋਏਗਾ। ਇਸ ਕਰਕੇ ਕਈ ਵਾਰੀ ਅਸੀਂ ਅਕਸਰ ਇਹ ਗੱਲ ਜ਼ਿਕਰ ਕਰਦੇ ਹਾਂ ਕਿ ਮੁੱਖ ਵਾਕ ਕਿਹੜਾ ਆ।
ਮਹਾਰਾਜ ਦੀ ਬਾਣੀ ਦਾ ਵਾਕ, ਮੁੱਖ ਵਾਕ ਵੀ ਆਪਾਂ ਕਹਿ ਦਿੰਦੇ ਹਾਂ, ਹੁਕਮਨਾਮਾ ਸਾਹਿਬ ਵੀ ਕਹਿ ਦਿੰਦੇ ਹਾਂ, ਆਪਾਂ ਮੁੱਖ ਵਾਕ ਵੀ ਕਹਿ ਦਿੰਦੇ ਹਾਂ। ਮੁੱਖ ਦਾ ਮਤਲਬ ਅੱਜ ਮੂੰਹ ਦੇ ਵਿੱਚੋਂ ਕਿਹੜਾ ਵਾਕ ਆਇਆ, ਗੁਰੂ ਸਾਹਿਬ ਜੀ ਨੇ ਕਿਹੜਾ ਵਾਕ ਸਾਡੇ ਸਨਮੁਖ ਰੱਖਿਆ ਬਾਣੀ ਦੇ ਵਿੱਚੋਂ। ਤੇ ਇੱਥੇ ਵੀ ਮੁੱਖ ਵਾਕ, ਮੂੰਹ ਦੇ ਵਿੱਚੋਂ ਸ਼ਬਦ ਜਿਹੜੇ ਨੇ ਨਾ, ਉਹ ਮਨੁੱਖ ਨੂੰ ਬੜਾ ਉੱਚਾ ਲੈ ਜਾਂਦੇ ਨੇ, ਮਨੁੱਖ ਨੂੰ ਬੜਾ ਨੀਵਾਂ ਲੈ ਜਾਂਦੇ ਨੇ। ਇਸ ਦਰਵਾਜ਼ੇ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਜੀ। ਇਸ ਦਰਵਾਜ਼ੇ ਦੇ ਵਿੱਚੋਂ ਕਦੇ ਵੀ ਫਿੱਕੀ ਆਵਾਜ਼ ਨਾ ਆਵੇ, ਕਿਉਂਕਿ ਜੇ ਦਰਵਾਜ਼ੇ ਇਸ ਮੂੰਹ ਦੇ ਵਿੱਚੋਂ ਫਿੱਕੀ ਆਵਾਜ਼ ਆ ਰਹੀ ਹੈ ਮਾੜੇ ਬਚਨਾਂ ਦੀ, ਇਹਦਾ ਮਤਲਬ ਅੰਦਰ ਹਿਰਦੇ ਰੂਪੀ ਘਰ ਵਿੱਚ ਵੀ ਖਲਾਰਾ ਹੀ ਖਲਾਰਾ ਹੈ ਜੀ। ਅੰਦਰੋਂ ਵੀ ਬੜਾ ਸਾਫ਼ ਨਹੀਂ ਜੇ ਬੰਦਾ। ਜੇ ਦੁਨਿਆਵੀ ਗੇਟ ਦੇ ਉੱਤੇ ਗੰਦ ਪਿਆ ਹੋਇਆ ਤੇ ਸਿਆਣਾ ਬੰਦਾ ਕਹੇਗਾ ਅੰਦਰ ਵੀ ਇਹੋ ਹੀ ਹਾਲ ਹੋਏਗਾ ਜੀ, ਅੰਦਰ ਕਿਹੜੀ ਸਫਾਈ ਹੋਏਗੀ। ਇਸ ਕਰਕੇ ਸਾਡਾ ਜਿਹੜਾ ਬੋਲ ਚਾਲ ਹੈ, ਸਾਡਾ ਬੋਲਣਾ, ਜਿੰਨਾ ਸਾਡੇ ਅੰਦਰ ਸਾਫ਼ ਹੋਣਗੇ, ਹਿਰਦੇ ਸਾਫ਼ ਹੋਣਗੇ, ਓਨੇ ਸਾਡੇ ਬੋਲ ਸਾਫ਼ ਹੋਣਗੇ, ਓਨਾ ਸਾਡਾ ਬੋਲ ਚਾਲ ਵਧੀਆ ਹੋਏਗਾ। ਜਿੰਨਾ ਬੰਦਾ ਅੰਦਰੋਂ ਮੈਲਾ ਨਾ ਜੀ, ਦੇਖੋ ਮੈਲ ਤੇ ਫਿਰ ਲੱਥਦੀ ਹੈ ਨਾ, ਮੈਲ ਤੇ ਬਾਹਰ ਆ ਹੀ ਜਾਂਦੀ ਹੈ। ਜਦੋਂ ਕੱਪੜਿਆਂ ਤੇ ਮੈਲ ਲੱਗੀ ਉਹਨੇ ਬਾਹਰ ਆ ਜਾਣਾ ਜਦੋਂ ਧੋਗੇ। ਜਿਹੜੀ ਅੰਦਰ ਮੈਲ ਲੱਗੀ ਹੋਈ ਹੈ, ਹਿਰਦੇ ਦੇ ਵਿੱਚ ਮੈਲ ਹੈ ਜੀ, ਜਦੋਂ ਬੰਦਾ ਬੋਲੇਗਾ ਉਸ ਅੰਦਰ ਦੀ ਮੈਲ ਨੇ ਬਾਹਰ ਆ ਜਾਣਾ ਜੇ। ਜਿਹੜੀ ਮੈਲ ਇਨਸਾਨ ਸੁਰਤ ਦੇ ਵਿੱਚ ਭਰੀ ਬੈਠਾ, ਲੁਕਾਈ ਬੈਠਾ ਹੈ, ਉਹ ਮੈਲ ਕਿਤੇ ਨਾ ਕਿਤੇ ਅੰਦਰੋਂ ਬਾਹਰ ਆਈ ਜਾਣੀ ਹੈ। ਜ਼ਰੂਰੀ ਨਹੀਂ ਅੱਜ ਹੀ ਭਰੀ ਹੈ ਜੀ, ਕਈ ਵਾਰੀ ਅੰਦਰ ਜਮ੍ਹਾਂ ਹੋ ਜਾਂਦੀ ਜੀ। ਮਾੜੀ ਜਿਹੀ ਕਿਸੇ ਦੇ ਨਾਲ ਕੋਈ ਗੱਲ ਨਹੀਂ ਹੋਈ, ਕੋਈ ਗੱਲ ਹੋ ਗਈ, ਮਾੜਾ ਮੋਟਾ ਕੋਈ ਕਲੇਸ਼ ਹੋ ਗਿਆ, ਦੇਖੋ ਫਿਰ ਉਹਦੇ ਪਰਿਵਾਰ ਬਾਰੇ ਕਿੰਨਾ ਕੁਝ ਭਰੀ ਬੈਠਾ ਅੰਦਰ ਬੰਦਾ ਗੰਦ। ਤੇ ਇਹ ਗੰਦ ਸਾਰਾ ਫਿਰ ਜਿਹੜਾ ਅੰਦਰ ਭਰੀ ਬੈਠਾ ਨਾ, ਇਹਨੇ ਇਸ ਦੁਆਰ ਰਾਹੀਂ, ਮੂੰਹ ਰਾਹੀਂ ਬਾਹਰ ਕੱਢਣਾ ਜੇ। ਤੇ ਜਿਹੜੀ ਵਸਤੂ ਭਾਂਡੇ ਵਿੱਚ, ਹਿਰਦੇ ਵਿੱਚ ਪਈ ਹੋਈ ਏ, ਉਹੀ ਮਨੁੱਖ ਬਾਹਰ ਕੱਢੇਗਾ ਨਾ, ਉਹੀ ਬਾਹਰ ਉਜਾਗਰ ਹੋਏਗੀ। ਤੇ ਜੇ ਚੰਗੇ ਵਿਚਾਰ ਗੁਰੂ ਬਾਣੀ ਦੇ, ਗੁਰੂ ਇਤਿਹਾਸ ਦੇ ਮਨੁੱਖ ਨੇ ਸਮਝੇ ਹੁੰਦੇ, ਪੜ੍ਹੇ ਹੁੰਦੇ, ਫਿਰ ਇਹ ਕੁਝ ਬਾਹਰ ਨਹੀਂ ਸੀ ਆਉਣਾ। ਕਿਉਂਕਿ ਮਹਾਰਾਜ ਦੀ ਬਾਣੀ ਦਾ ਬਚਨ ਹੈ, ਇਸ ਮਨ ਕੋ ਕੋਈ ਖੋਜੋ ਭਾਈ। ਇਸ ਮਨ ਨੂੰ ਖੋਜੋ, ਇਸ ਮਨ ਨੂੰ ਲੱਭੋ, ਇਹਦੇ ਵਿੱਚ ਕੀ ਕੁਝ ਪਿਆ ਜੇ। ਜੇ ਲੱਗਦੀ ਏ ਬੁਰਿਆਈ ਇਸ ਮਨ ਦੇ ਵਿੱਚ, ਈਰਖਾ, ਹਉਮੈ ਬੜੀ ਵੱਡੇ ਰੂਪ ਦੇ ਵਿੱਚ ਪਈ ਏ, ਤੇ ਮਨੁੱਖ ਦਾ ਧਿਆਨ ਉਸ ਪਾਸੇ ਜਾਣਾ ਚਾਹੀਦਾ, ਕਿਉਂਕਿ ਮਨ ਖੋਜਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਇਹਦੇ ਵਿੱਚ ਚੰਗੇ ਗੁਣ ਵੀ ਬਹੁਤ ਜ਼ਿਆਦੇ ਨੇ ਤੇ ਇਹਦੇ ਵਿੱਚ ਬੁਰਾਈਆਂ ਵੀ ਬਹੁਤ ਜ਼ਿਆਦੀਆਂ ਹੋ ਸਕਦੀਆਂ। ਬਸ ਲੋੜ ਹੈ ਖੋਜ ਕੇ ਇਸ ਵਿੱਚੋਂ ਬੁਰਾਈਆਂ ਨੂੰ ਬਾਹਰ ਕੱਢਣਾ। ਕਈ ਵਾਰੀ ਮਹਾਰਾਜ ਬਾਣੀ 'ਚ ਬਚਨ ਰੱਖਦੇ ਨੇ, ਇਸ ਮਨ ਕਾ ਕੋਈ ਜਾਣੇ ਭੇਉ। ਇਸ ਮਨ ਬਾਰੇ ਤਾਂ ਕੋਈ ਜਾਣੇ ਨਾ, ਜਿਵੇਂ ਦੁਨੀਆਦਾਰੀ ਬਾਰੇ ਬੰਦਾ ਜਾਣਦਾ, ਇਸ ਮਨ ਬਾਰੇ ਜਾਣਨਾ ਬੜਾ ਔਖਾ ਜੇ। ਇਸ ਮਨ ਦੀ ਜਾਣਕਾਰੀ ਰੱਖਣੀ ਆਪਣੇ ਆਪ ਦੇ ਵਿੱਚ ਬਹੁਤ ਜ਼ਰੂਰੀ ਹੈ ਜੀ, ਧਿਆਨ ਰੱਖਣਾ ਚਾਹੀਦਾ। ਜਿਵੇਂ ਸਮਾਜ ਦੇ ਵਿੱਚ ਵਿਚਰਦੇ ਹਾਂ, ਅਸੀਂ ਆਪਣੇ ਪਰਿਵਾਰਾਂ ਦੇ ਬੱਚਿਆਂ ਦੇ ਧਿਆਨ ਰੱਖਦੇ ਹਾਂ, ਇਸੇ ਤਰ੍ਹਾਂ ਇਸ ਮਨ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਮਨ ਦੇ ਵਿੱਚੋਂ ਹੀ ਸੋਚ ਉਪਜਣੀ ਹੈ, ਸੋਚ ਪੈਦਾ ਹੋਣੀ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਬਚਨ ਰੱਖੇ ਸਨ, ਇਸ ਨਾਨਕ ਇਸ ਮਨ ਕੀ ਮਲ ਇਉ ਉਤਰੇ, ਹਉਮੈ ਸ਼ਬਦ ਜਲਾਏ। ਜਿਹੜੀ ਹਉਮੈ ਆ, ਉਹ ਸ਼ਬਦ, ਗੁਰੂ ਦਾ ਸ਼ਬਦ, ਬਾਣੀ ਦਾ ਸ਼ਬਦ ਸਾੜ ਦਿੰਦਾ ਜੇ ਅੰਦਰਲੀ ਬੁਰਿਆਈ ਨੂੰ, ਕਿਉਂਕਿ ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ। ਸਤਿਗੁਰੂ ਸੂਰਮੇ ਨੇ, ਸਤਿਗੁਰੂ ਦਾ ਗਿਆਨ ਸੂਰਮਾ ਹੈ, ਗੁਰੂ ਦੇ ਗਿਆਨ ਨੇ ਇਸ ਮਨੁੱਖ ਦੇ ਅੰਦਰ ਦੀ ਹਉਮੈ ਨੂੰ ਸਾੜ ਕੇ ਰੱਖ ਦੇਣਾ, ਮੈਲ ਨੂੰ ਸਾੜ ਕੇ ਰੱਖ ਦੇਣਾ। ਕਈ ਵਾਰੀ ਆਪਾਂ ਕਈ ਵਾਰੀ ਸੋਚਦੇ ਹਾਂ ਨਾ, ਸਮਾਜ ਦੇ ਵਿੱਚ ਹਰੇਕ ਕਿੱਤੇਦਾਰ ਆਪਣੀ ਕਮਾਈ ਕਰਦਾ, ਆਪਣਾ ਕੰਮ ਕਰਦਾ, ਹਰੇਕ ਦਾ ਜਿਹੜਾ ਕਾਰੋਬਾਰ, ਜਿਹੜੀ ਕਮਾਈ, ਉਹ ਬੜੇ ਵੱਡੇ ਵਧੀਆ ਤਰੀਕੇ ਦੇ ਨਾਲ ਸਾਂਭੀ ਪਈ ਆ। ਕੋਈ ਸੁਨਿਆਰੇ ਦਾ ਕੰਮ ਕਰਦਾ, ਉਹਦਾ ਸੋਨਾ ਬੜਾ ਵਧੀਆ ਸਾਂਭਿਆ ਹੋਇਆ, ਏਦਾਂ ਬਾਹਰ ਨਹੀਂ ਪਿਆ ਜੀ। ਕੋਈ ਚੰਗੀ ਨੌਕਰੀ ਕਰਦਾ, ਉਹਦਾ ਪੈਸਾ ਸਾਂਭਿਆ ਹੋਇਆ, ਇਵੇਂ ਥੋੜਾ ਬਾਹਰ ਪਿਆ। ਬੜੇ ਕਿੱਤੇ ਨੇ ਜਿਨ੍ਹਾਂ ਦੀਆਂ ਕਮਾਈਆਂ ਸਾਂਭੀਆਂ ਹੋਈਆਂ, ਜਿਨ੍ਹਾਂ ਨੇ ਸੰਭਾਲ ਕੇ ਰੱਖੀਆਂ, ਉਹਨਾਂ ਨੂੰ ਕੋਈ ਖਤਰਾ ਨਹੀਂ। ਇਥੋਂ ਤੱਕ ਤੁਸੀਂ ਆ ਸੜਕਾਂ ਦੇ ਕਿਨਾਰਿਆਂ ਤੇ ਜਾ ਕੇ ਵੇਖੋ, ਨਸ਼ਾ ਕਿੰਨਾ ਸੰਭਾਲ ਕੇ ਰੱਖਿਆ ਹੋਇਆ, ਕਿੰਨੀ ਮਜ਼ਬੂਤੀ ਦੇ ਵਿੱਚ ਨਸ਼ਾ ਸੰਭਾਲਿਆ ਹੋਇਆ ਕਿ ਇਹਨੂੰ ਕੋਈ ਖਤਰਾ ਨਾ ਹੋਵੇ। ਪਰ ਇੱਕ ਕਿਸਾਨ ਇਹੋ ਜਿਹਾ ਏ ਜਿਹਦੀ ਫਸਲ ਸਦਾ ਮੈਦਾਨ ਦੇ ਵਿੱਚ ਆਸਮਾਨ ਦੇ ਥੱਲੇ ਹੁੰਦੀ ਹੈ। ਉਹਨੂੰ ਅਜੇ ਤੱਕ ਭਰੋਸਾ ਨਹੀਂ ਬਣਦਾ ਜਿੰਨਾ ਚਿਰ ਉਹਦੇ ਘਰ ਵਿੱਚ ਕੱਟ ਕੇ ਆ ਨਾ ਜਾਵੇ, ਉਹ ਵੇਚ ਨਾ ਲਵੇ, ਚਾਰ ਪੈਸੇ ਉਹਦੇ ਹੱਥ ਨਾ ਆ ਜਾਣ। ਪਰ ਸਾਰੇ ਪਾਸੇ ਕਿਸਾਨ ਨੂੰ ਹੀ ਮਾਰ ਪੈ ਜਾਂਦੀ ਕਈ ਵਾਰੀ।
ਇੱਕੋ ਇੱਕ ਇਹ ਕਿਸਾਨ ਹੀ ਹੈ ਜਿਹਦੀ ਫਸਲ ਸਦਾ ਇਦਾਂ ਹੀ ਬਾਹਰ ਹੀ ਇਦਾਂ ਹੁੰਦੀ ਹੈ ਜਿੰਨਾ ਚਿਰ ਵੱਢੀ ਨਾ ਜਾਵੇ। ਇਹਨੂੰ ਡਰ ਰਹਿੰਦਾ ਕਿ ਅੱਜ ਵੀ ਕੋਈ ਬਾਰਿਸ਼ ਆ ਗਈ, ਕੋਈ ਹਨੇਰੀ ਆ ਗਈ। ਅੱਜ ਦੇ ਸਮੇਂ ਦੇ ਵਿੱਚ ਵੇਖੋ ਕਿੰਨਾ ਨੁਕਸਾਨ ਹੋਇਆ, ਕਿੰਨੀਆਂ ਅੱਗਾਂ ਲੱਗੀਆਂ, ਕਿੰਨੀਆਂ ਮੁਸ਼ਕਲਾਂ ਬਣ ਜਾਂਦੀਆਂ। ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸੰਭਾਲੀਆਂ ਹੋਈਆਂ ਜੀ। ਬਾਕੀ ਹਰੇਕ ਇਨਸਾਨ ਦੀ ਕਮਾਈ ਸੰਭਾਲੀ ਆ, ਉਹਨੇ ਆਪਣੀ ਐ ਸਮਝ ਦੇ ਨਾਲ ਵਰਤ ਰਿਹਾ ਉਹਨੂੰ। ਪਰ ਸਾਰੀ ਕਿਸਾਨ ਦੀ ਜਿਹੜੀ ਕਮਾਈ ਹੈ ਨਾ, ਵੇਖੋ, ਇਹ ਨਿੱਧਰੇ ਆਸਮਾਨ ਦੇ ਵਿੱਚ ਹੀ ਰਹਿੰਦੀ ਜਿੰਨਾ ਚਿਰ ਵੱਢੀ ਨਾ ਜਾਵੇ। ਇਹਨੂੰ ਖਤਰਾ ਹੀ ਖਤਰਾ ਰਹਿੰਦਾ ਜੀ, ਇਹਦਾ ਨਹੀਂ ਕੋਈ ਭਰੋਸਾ ਜੀ। ਵੇਖੋ, ਇਹਦਾ ਕੋਈ ਵੀ ਵਿਚਾਰੇ ਦਾ ਇਹਦਾ ਕੋਈ ਇਹਨੂੰ ਨਾ ਕੋਈ ਪੁੱਛਣ ਵਾਲਾ, ਨਾ ਕੋਈ ਦਰਸ਼ਨ ਦੱਸਣ ਵਾਲਾ ਇਹਦਾ ਬਸ। ਪਰ ਇਹ ਰੱਬ ਦੇ ਆਸਰੇ ਆ ਨਾ, ਇਹ ਕੁਦਰਤ ਦੇ ਆਸਰੇ ਆ। ਇਹਨੂੰ ਮਹਾਰਾਜ ਨੇ ਜਿਗਰਾ ਵੀ ਬੜਾ ਵੱਡਾ ਦਿੱਤਾ ਜੇ, ਭਰੋਸਾ ਵੀ ਬਹੁਤ ਵੱਡਾ ਦਿੱਤਾ ਜੇ ਮਹਾਰਾਜ ਨੇ ਕਿ ਜੇ ਤੇਰੀ, ਵੇਖੋ ਕਿੱਡਾ ਵੱਡਾ ਸਬਰ ਕਰ ਜਾਂਦਾ ਏ। ਕਿੱਡੀਆਂ ਵੱਡੀਆਂ ਵੱਡੀਆਂ ਮਾਰਾਂ ਕਈ ਵਾਰੀ ਪੈ ਜਾਂਦੀਆਂ ਨਾ, ਕਿੰਨੇ ਕਿੰਨੇ ਕਿੱਲੇ ਵੇਖੋ ਐਤਕੀਂ ਦੀ ਕਿਸਾਨਾਂ ਦੇ ਸੜ ਗਏ ਨੇ ਵਿਚਾਰਿਆਂ ਦੇ, ਪਰ ਫਿਰ ਵੱਡਾ ਸਬਰ ਕਰਕੇ ਅਗਾਂਹ ਨੂੰ ਤੁਰੇ ਨੇ। ਕਿਉਂਕਿ ਜਿਹੜਾ ਕੁਦਰਤ ਦੀ ਮਾਰ ਨੂੰ ਸਮਝਦਾ ਨਾ, ਜਿਹੜਾ ਕੁਦਰਤ ਦੇ ਭੈ ਦੇ ਵਿੱਚ ਰਹਿਣ ਵਾਲਾ, ਉਹ ਇਨਸਾਨ ਕਦੇ ਵੀ ਫਿਰ ਪਛਾਣ ਨੂੰ ਨਹੀਂ ਜਾਂਦਾ। ਬਾਕੀ ਸਮਾਜ ਦੇ ਵਿੱਚ ਨਾ, ਸਮਾਜ ਬਹੁਤਾ ਚੰਗਾ ਨਹੀਂ ਰਿਹਾ ਜੀ। ਬੜੇ ਮਾੜੇ ਅਨਸਰ ਨੇ ਸਮਾਜ ਦੇ ਵਿੱਚ। ਦਿਨੋਂ ਦਿਨ ਲੋਕਾਂ ਦਾ ਗਿਰਾਵਟ ਵਾਲੇ ਪਾਸੇ ਜਾਣਾ, ਮਾੜੀ ਸੋਚ ਵਾਲੇ ਪਾਸੇ ਜਾਣਾ, ਇਸ ਪਾਸੇ ਬਹੁਤ ਵੱਡੇ ਪੱਧਰ ਤੇ ਵਾਧਾ ਹੋ ਰਿਹਾ ਲੋਕਾਂ ਦਾ। ਮਾੜਾ ਸੋਚਣਾ ਇਹ ਬਹੁਤ ਵੱਡੇ ਪੱਧਰ ਤੇ ਸਾਡੇ ਜੀਵਨ ਦਾ ਹਿੱਸਾ ਬਣਦਾ ਜਾ ਰਿਹਾ। ਭਲਾ ਕਰਨਾ ਸਾਡੇ ਜੀਵਨ ਵਿੱਚੋਂ, ਸਾਡੇ ਧਰਮ ਦੇ ਵਿੱਚੋਂ ਨਿਕਲਦਾ ਹੀ ਜਾਂਦਾ ਦਿਨੋਂ ਦਿਨ ਕਿ ਅਸੀਂ ਕੋਈ ਚੰਗਾ ਕੰਮ ਹੀ ਕਰਨਾ। ਜਿੰਨੇ ਵੱਡੇ ਪੱਧਰ ਤੇ ਐਤਕੀਂ ਅੱਗਾਂ ਲੱਗੀਆਂ, ਅੱਗਾਂ ਇਦਾਂ ਨਹੀਂ ਲੱਗਦੀਆਂ, ਅੱਗਾਂ ਲਾਈਆਂ ਜਾਂਦੀਆਂ ਜਾਣ ਬੁੱਝ ਕੇ। ਇਦਾਂ ਨਹੀਂ ਤਾਰਾਂ ਦੇ ਨਾਲ ਹੀ ਅੱਗਾਂ ਲੱਗਦੀਆਂ, ਐਡੀ ਛੇਤੀ ਨਹੀਂ ਅੱਗਾਂ ਲੱਗਦੀਆਂ ਹੁੰਦੀਆਂ, ਤਾਰਾਂ ਕਿੰਨੀਆਂ ਕਿਤੇ ਵੱਜਦੀਆਂ ਫਿਰਦੀਆਂ। ਇਹ ਇਨਸਾਨ ਦੀ ਸੋਚ, ਇਨਸਾਨ ਦੀ ਬਿਰਤੀ ਬਹੁਤ ਜ਼ਿਆਦਾ ਮਾੜੀ ਹੋ ਗਈ। ਮਨੁੱਖ ਇੱਕ ਦੂਜੇ ਨੂੰ ਵੇਖਣਾ ਹੀ ਨਹੀਂ ਚਾਹੁੰਦਾ ਜੀ, ਘਰਾਂ ਦੇ ਵਿੱਚ ਵੀ ਨਹੀਂ ਵੇਖਣਾ ਚਾਹੁੰਦਾ ਜੀ। ਦੇਖੋ ਕਿੱਡੇ ਪਿਆਰੇ ਰਿਸ਼ਤੇ ਨੇ ਮਹਾਰਾਜ ਦੀ, ਜਦੋਂ ਬਾਣੀ ਨੂੰ ਪੜ੍ਹਦੇ ਹਾਂ ਆਪਾਂ, ਵਿਚਾਰਦੇ ਹਾਂ ਨਾ, ਮਹਾਰਾਜ ਨੇ ਦੋਵੇਂ ਪੱਖ ਰੱਖੇ ਨੇ। ਜਦੋਂ ਭਰਾ ਭਰਾ ਦਾ ਰਿਸ਼ਤਾ ਕਿਤੇ ਸੌਖਾ ਥੋੜਾ ਬਣਦਾ, ਜਦੋਂ ਕਿਤੇ ਮਾਂ ਦੀ ਕੁੱਖ ਦੇ ਵਿੱਚੋਂ ਜਨਮ ਲੈ ਕੇ ਭਰਾ ਭਰਾ ਦਾ ਰਿਸ਼ਤਾ ਬਣਦਾ ਹੈ।
ਪਰ ਅੱਜ ਦਾ ਜਿਹੜਾ ਸਮਾਂ, ਜਿਹੜੇ ਹਾਲਾਤ ਨੇ ਇਨਸਾਨ ਦੇ, ਕਿੱਡੇ ਬਿਹਤਰ ਮਾੜੇ ਬਣਦੇ ਜਾਂਦੇ। ਕਿਸੇ ਨੂੰ ਵਿਸ਼ਵਾਸ ਹੈਗਾ ਜੀ? ਸਕੇ ਭਰਾ ਨੂੰ ਭਰਾ ਤੇ ਵਿਸ਼ਵਾਸ ਹੈਗਾ? ਤੁਸੀਂ ਵੇਖੋ, ਮੈਂ ਦਾਅਵੇ ਨਾਲ ਕਹਿੰਦਾ ਕਿ ਸਕਾ ਭਰਾ ਆਪਣੇ ਭਰਾ ਨੂੰ ਆਪਣੀ ਕਣਕ ਦੀ ਢੇਰੀ ਲਾਗੇ ਨਹੀਂ ਪਾ ਕੇ ਆਏਗਾ। ਉਹਦੇ ਅੰਦਰ ਇਹ ਵਿਸ਼ਵਾਸ ਨਹੀਂ, ਉਹਨੂੰ ਡਰ ਹੈ ਕਿ ਹੋ ਨਾ ਸਕੇ ਮੇਰੀ ਕਣਕ ਇੱਧਰੋਂ ਚੁੱਕ ਲਵੇ। ਦੁਨੀਆਦਾਰੀ ਦੇ ਵਿੱਚ, ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਸਕੀਆਂ ਭੈਣਾਂ ਨੂੰ ਆਪਣੀਆਂ ਭੈਣਾਂ ਤੇ ਵਿਸ਼ਵਾਸ ਨਹੀਂ, ਸਕੇ ਭਰਾਵਾਂ ਨੂੰ ਭੈਣਾਂ ਤੇ ਵਿਸ਼ਵਾਸ ਨਹੀਂ। ਇਹ ਆ ਸਾਡੇ ਮਨ ਦੀ ਕਮਜ਼ੋਰੀ, ਇਹ ਆ ਸਮਾਜ ਦਾ ਡਿੱਗਣਾ, ਇਹ ਆ ਸਮਾਜ ਦਾ ਬਿਲਕੁਲ ਚਿੱਕੜ ਵਾਲੇ ਪਾਸੇ ਜਾਣਾ, ਮਾੜੇ ਪਾਸੇ ਜਾਣਾ। ਜਿੱਥੇ ਇੱਥੋਂ ਇਹੋ ਜਿਹੇ ਹਾਲਾਤ ਬਣ ਜਾਣਗੇ ਜਦੋਂ ਤੁਸੀਂ ਕਦੇ ਵੀ ਆਸ ਨਹੀਂ ਕਰ ਸਕਦੇ ਕਿ ਸਮਾਜ ਸੋਹਣਾ ਵਧੀਆ ਬਣੇਗਾ, ਸਮਾਜ ਵਿੱਚ ਖੁਸ਼ਹਾਲੀ ਹੋਏਗੀ। ਸਾਡੇ ਗੁਰੂ ਸਾਹਿਬਾਨ, ਭਗਤ ਸਾਹਿਬਾਨ ਤੇ ਬੜੀ ਵੱਡੀ ਸੋਚ ਲਾਈ ਬੈਠੇ ਸੀ ਇਸ ਸਮਾਜ ਨੂੰ, ਇਸ ਦੁਨੀਆ ਨੂੰ ਬੇਗਮਪੁਰਾ ਬਣਾ ਕੇ ਰੱਖਣਾ, ਸ਼ਹਿਰ ਨੂੰ। ਇੱਥੇ ਕੋਈ ਵੀ ਦੁੱਖ ਤਕਲੀਫ ਨਹੀਂ ਹੋਣੀ ਚਾਹੀਦੀ, ਇੱਥੇ ਕਿਸੇ ਨੂੰ ਕਿਸੇ ਤੋਂ ਡਰ ਨਹੀਂ ਹੋਣਾ ਚਾਹੀਦਾ। ਪਰ ਅੱਜ ਹਾਲਾਤ ਕਿੱਦਾਂ ਦੇ ਬਣੇ ਹੋਏ ਆ। ਸੱਤ ਬਗਾਨੇ ਨੂੰ ਭਾਵੇਂ ਕੋਈ ਕਹਿ ਦੇ ਕੰਮ, ਸਕੇ ਭਰਾ ਤੇ ਵਿਸ਼ਵਾਸ ਨਹੀਂ ਰਹਿ ਗਿਆ ਜੀ, ਸਕੇ ਜੀਆਂ ਤੇ ਵਿਸ਼ਵਾਸ ਨਹੀਂ ਜੇ ਰਹਿ ਗਿਆ, ਕਿਉਂਕਿ ਲੋਕ ਸਵਾਰਥੀ ਹੋ ਗਏ, ਲਾਲਚੀ ਹੋ ਗਏ। ਜਿਹੋ ਜਿਹੀ ਬਿਰਤੀ ਏ ਫਿਰ ਮੂੰਹ ਦੇ ਵਿੱਚੋਂ ਉਹ ਕੁਝ ਨਿਕਲਣਾ ਜੀ। ਇਸ ਮੁੱਖ ਦੁਆਰ ਨੂੰ ਪਵਿੱਤਰ ਬਣਾਉਣ ਵਾਸਤੇ ਸਾਡੇ ਅੰਦਰ ਸੋਚ ਚੰਗੀ ਤੇ ਵਧੀਆ ਹੋਣੀ ਚਾਹੀਦੀ ਹੈ। ਪਰ ਕਿੰਨਾ ਬਾਣੀ ਦਾ ਪ੍ਰਚਾਰ ਹੋ ਰਿਹਾ, ਕੋਈ ਅਸਰ ਹੀ ਨਹੀਂ ਹੋ ਰਿਹਾ ਜੀ। ਲੱਗਦਾ ਕਿਸੇ ਪਾਸੇ ਤੁਹਾਨੂੰ ਕਿਸੇ ਬੰਦੇ ਦੇ ਵਿੱਚੋਂ, ਕਿਸੇ ਇਨਸਾਨ ਦੇ ਵਿੱਚੋਂ ਕਿ ਵਾਕਿਆ ਇਹ ਤੇ ਪਿਆਰਾ ਬੜਾ ਗੁਰਮੁਖ ਬੰਦਾ ਵਧੀਆ ਜੀ, ਇਹਦੇ ਇਹਦੇ ਤੇ ਮਹਾਰਾਜ ਦੀ ਬੜੀ ਕਿਰਪਾ ਜੀ। ਵੈਸੇ ਵੀ ਬੰਦਾ ਸੱਜ ਧੱਜ ਕੇ ਬੈਠਾ ਰਹੇ ਗੱਲ ਵੱਖਰੀ ਹੈ, ਪਰ ਜ਼ਿੰਦਗੀ ਜਿਉਂਦਿਆਂ, ਪ੍ਰੈਕਟੀਕਲ ਕਰਦਿਆਂ ਜਿੰਨਾ ਸਰੀਕਾ ਅੱਜ ਨੇੜੇ ਦੇ ਜੀਆਂ ਦੇ ਵਿੱਚ ਵੱਧਦਾ ਜਾਂਦਾ ਨਾ, ਸਕਿਆਂ ਦੇ ਵਿੱਚ, ਇੰਨਾ ਸਰੀਕਾ ਤੇ ਦੁਸ਼ਮਣ ਨਾਲ ਵੀ ਨਹੀਂ ਹੁੰਦਾ ਬੰਦੇ ਦਾ। ਇਹ ਸਾਡੇ ਡਿੱਗਣ ਦੀ ਨਿਸ਼ਾਨੀ ਅੱਜ ਕਾਹਦੇ ਹੁੰਦੇ ਆ ਜੀ? ਵੇਖੋ, ਜਦੋਂ ਮਾਂ ਨੇ ਬੱਚਿਆਂ ਨੂੰ ਜਨਮ ਦਿੱਤਾ, ਦੋ ਤਿੰਨ ਬੱਚੇ ਨੇ, ਤਿੰਨ ਭਰਾ ਨੇ, ਕੋਈ ਇੱਕ ਦੋ ਕੁ ਸਾਲ ਦਾ, ਇੱਕ ਤਿੰਨ ਕੁ ਸਾਲ ਦਾ, ਇੱਕ ਚਾਰ ਕੁ ਸਾਲ ਦਾ। ਉਹਨਾਂ ਦੋਵਾਂ ਨੂੰ ਪਾਲਦੀ ਏ, ਖਿਡਾਉਂਦੀ ਏ ਵਧੀਆ, ਉਹ ਵਿਹੜੇ 'ਚ ਭੱਜੇ ਫਿਰਦੇ ਨੇ, ਬੜੇ ਸੋਹਣੇ ਲੱਗਦੇ ਨੇ। ਪਰ ਨਾਲ ਦੀ ਨਾਲ ਮਾਂ ਸੋਚਦੀ ਏ ਕੱਲ੍ਹ ਨੂੰ ਵੱਡੇ ਹੋ ਕੇ ਪਤਾ ਨਹੀਂ ਕਿੰਨੇ ਕਿੱਥੇ ਚਲੇ ਜਾਣਾ, ਕਿੰਨੇ ਕਿੱਥੇ ਨੌਕਰੀ ਕਰਨੀ ਹੈ। ਦੇਖੋ, ਜਿਹੜੇ ਸਦਾ ਨਾਲ ਰਹਿੰਦੇ ਨੇ, ਅੱਜ ਹਾਲਾਤ ਕਿੱਦਾਂ ਦੇ ਬਣ ਗਏ। ਕਿਸੇ ਭਰਾ ਨੂੰ ਦੂਜੇ ਭਰਾ ਨੂੰ ਮਿਲੇ ਨੂੰ ਦਸ ਸਾਲ ਹੋ ਗਿਆ, ਤੇ ਮਾਂ ਵੇਖਦੀ ਹੁੰਦੀ ਸੀ ਜਦੋਂ ਛੋਟੇ ਖੇਡਦੇ ਹੁੰਦੇ ਸੀ। ਅੱਜ ਵੇਖੋ ਕਿੰਨੇ ਸਾਲ ਹੋ ਗਏ ਜਿਹੜੇ ਇਕੱਠੇ ਇੱਕੇ ਮੰਜੇ ਤੇ ਪਾ ਦੇਣੇ ਮਾਂ ਨੇ, ਏਦਾਂ ਸੁੱਤੇ ਰਹਿਣਾ ਉਹਨਾਂ ਨੇ। ਇੱਕ ਥਾਲੀ 'ਚ ਪਾ ਦੇਣੀ ਰੋਟੀ, ਰੱਖ ਦੇਣੀ ਸਬਜ਼ੀ, ਇੱਕੇ ਕੌਲੀ 'ਚ ਉਹਨਾਂ ਨੇ ਖਾਈ ਜਾਣੀ ਬੈਠਿਆਂ ਨੇ। ਇੱਕ ਕੌਲੀ 'ਚ ਖਾਣ ਵਾਲੇ ਅੱਜ ਵੇਖਣ ਨੂੰ ਤਿਆਰ ਨਹੀਂ ਇੱਕ ਦੂਜੇ ਨੂੰ। ਅੱਜ ਭਰਾ ਦੀ ਤਰੱਕੀ ਵੀ ਭਰਾ ਨੂੰ ਚੰਗੀ ਨਹੀਂ ਲੱਗਦੀ। ਕੋਈ ਕਿਤੇ ਚਲਾ ਗਿਆ, ਕੋਈ ਕਿਤੇ ਚਲਾ ਗਿਆ। ਕਈ ਕਈ ਸਦੀਆਂ ਲੰਘ ਗਈਆਂ ਜੀ, ਕਈ ਸਮਾਂ ਕਿੰਨਾ ਲੰਘ ਗਿਆ, ਕਦੀ ਇਕੱਠੇ ਨਹੀਂ ਹੋਏ, ਕਿਉਂਕਿ ਇੱਕ ਦੂਜੇ ਦੀ ਖੁਸ਼ੀ ਦਾ ਹੁਣ ਚਾਅ ਹੀ ਨਹੀਂ ਰਹਿ ਗਿਆ। ਇੱਕ ਦੂਜੇ ਦੀ ਗਮੀ ਦੇ ਚਾਅ ਵੀ, ਦੁੱਖ ਵੀ ਨਹੀਂ ਰਹਿ ਗਏ ਜੀ ਹੁਣ ਬੰਦੇ ਨੂੰ। ਸਮਾਂ ਵੇਖੋ ਕਿੰਨਾ ਬਦਲਿਆ ਗਿਆ ਜੀ, ਕਿੱਥੋਂ ਦਾ ਕਿੱਥੇ ਚਲਾ ਗਿਆ ਜੀ। ਮੈਨੂੰ ਇਹਦਾ ਕਾਰਨ ਲੱਗਦਾ ਸਵਾਰਥ ਹੈ ਜੀ, ਬਸ ਹੋਰ ਕੁਝ ਨਹੀਂ ਜੀ। ਆ ਆ ਮੋਹ ਮਾਇਆ ਦੁਨੀਆਦਾਰੀ, ਆ ਮਿੱਟੀ ਦਾ ਚੱਕਰ ਹੀ ਹੈ ਸਾਰਾ ਕੁਝ, ਆ ਪੈਸੇ ਧੇਲੇ ਦਾ ਚੱਕਰ ਹੀ ਹੈ, ਕੋਈ ਹੋਰ ਵੱਡੀ ਗੱਲ ਨਹੀਂ ਹੈਗੀ। ਇਹ ਤਾਂ ਇਹੋ ਚੱਕਰ ਬਣ ਗਿਆ ਜ਼ਿਆਦਾ ਜੀ। ਜਿਹੜੇ ਦੋਵੇਂ ਸੀ ਭਰਾ, ਉਹਨਾਂ ਦਾ ਪਿਆਰ ਘਟ ਗਿਆ, ਤੇ ਜਿਹੜਾ ਹੁਣ ਅਗਾੜੀ ਆਪਣਾ ਪੁੱਤ ਜੰਮਿਆ, ਉਹਦੇ ਨਾਲ ਪਿਆਰ ਵੱਧ ਪੈ ਗਿਆ। ਰਿਸ਼ਤਾ ਤਾਂ ਦੋਵਾਂ ਚੋਂ ਵਿੱਚ ਕੋਈ ਨਹੀਂ ਮਾੜਾ ਜੀ। ਤੁਸੀਂ ਕਿਹੜੇ ਰਿਸ਼ਤੇ ਨੂੰ ਛੋਟਾ ਕਹਿ ਸਕਦੇ ਦੋਵਾਂ ਵਿੱਚੋਂ? ਕੋਈ ਵੀ ਛੋਟਾ ਨਹੀਂ। ਉਹ ਸਕੇ ਭਰਾ ਨੇ ਇੱਕ ਮਾਂ ਦੀ ਕੁੱਖ ਚੋਂ ਜਨਮ ਲਿਆ, ਉੱਥੇ ਫਰਕ ਪੈ ਗਿਆ। ਹੁਣ ਦੋਵੇਂ ਜਿਹੜੇ ਕਹਿੰਦੇ ਆਪਣੇ ਪਰਿਵਾਰ ਵਾਸਤੇ ਹੱਕ ਮਾਰ ਰਹੇ ਨੇ ਦੂਜੇ ਦਾ, ਦੋਵੇਂ ਹੱਕ ਮਾਰ ਰਹੇ ਨੇ, ਸਕੇ ਹੋ ਕੇ ਵੀ ਹੱਕ ਮਾਰੀ ਜਾਂਦੇ ਨੇ। ਉਹ ਕਹਿੰਦਾ ਮੇਰੇ ਬੱਚੇ ਦਾ ਇਦਾਂ ਬਣ ਜਾ, ਸਾਡਾ ਵਾਧਾ ਹੋ ਜੇ। ਇਦਾਂ ਦੀਆਂ ਸਕੀਮਾਂ, ਇਹੋ ਜਿਹਾ ਸਾਰਾ ਕੁਝ ਕਰਨ ਵਾਲੇ ਬਾਣੀ ਨੂੰ ਮੱਥਾ ਟੇਕਦੇ ਚੰਗੇ ਥੋੜਾ ਲੱਗਦੇ ਹੋਣਗੇ, ਮਹਾਰਾਜ ਨੂੰ ਕਿੱਥੇ ਪਸੰਦ ਆਉਂਦੇ ਹੋਣਗੇ। ਇਹ ਹਾਲਾਤ ਨੇ ਸਾਡੇ, ਕਿਉਂਕਿ ਮਹਾਰਾਜ ਦੀ ਬਾਣੀ ਦਾ ਬਚਨ ਹੈ, ਮਨ ਵਿੱਚ ਮੈਲ ਹੈ। ਮਨ ਦੀ ਮੈਲ ਜਿਹੜੀ ਨਾ ਉਹ ਵਿਤਕਰੇ ਫਿਰ ਪਵਾ ਹੀ ਦਿੰਦੀ ਏ। ਉਹ ਫਿਰ ਆਪਣੇ ਬੱਚੇ ਵਾਸਤੇ ਬੜਾ ਕੁਝ ਕਰਦਾ, ਭਰਾ ਦੇ ਨਾਲੋਂ ਅੱਡ ਹੋ ਜਾਂਦਾ, ਲੜਦਾ ਝਗੜਦਾ। ਕੱਲ੍ਹ ਨੂੰ ਉਹਦੇ ਬੱਚੇ ਦਾ ਵਿਆਹ ਹੋ ਜਾਂਦਾ, ਫਿਰ ਉਹ ਅੱਡ ਹੋ ਜਾਂਦਾ, ਫਿਰ ਝੂਰਦਾ ਰਹਿੰਦਾ। ਇਹਦੀ ਤੇ ਇਦਾਂ ਹੀ ਲੰਘ ਜਾਣੀ ਵਿਚਾਰੇ ਦੀ, ਧੱਕੇ ਖਾਂਦੇ ਹੀ ਲੰਘ ਜਾਣੀ ਬੰਦੇ ਦੀ, ਵੇਖ ਲਓ ਭਾਵੇਂ। ਕਾਰਨ ਸਿਆਣਪ ਨਹੀਂ ਨਾ ਲਈ ਗਈ। ਹੋਏ ਇਕੱਤਰ ਮਿਲੋ ਮੇਰੇ ਭਾਈ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਘਰ ਇਹ ਗੱਲ ਕਹਿੰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਇਹ ਕਹਿੰਦੀ ਹੈ। ਪਰ ਅਸੀਂ ਇਸ ਬਾਣੀ ਤੱਕ ਪਹੁੰਚੇ ਨਹੀਂ ਅੱਜ ਤੱਕ, ਸਿੱਖਿਆ ਹੀ ਬਾਣੀ ਤੋਂ ਕੁਝ ਵੀ। ਅਸੀਂ ਬਾਣੀ ਨੂੰ ਅਸੀਂ ਆਪਣੇ ਜੀਵਨ ਦਾ ਆਧਾਰ, ਆਪਣੇ ਜੀਵਨ ਦੀਆਂ ਖੁਸ਼ੀਆਂ ਹੀ ਨਹੀਂ ਮੰਨਦੇ ਜੀ ਅਸੀਂ।
ਜਿਵੇਂ ਬਾਕੀ ਰਿਸ਼ਤੇ ਆ ਨਾ ਸਾਡੇ ਵਾਸਤੇ, ਅਸੀਂ ਬਹੁਤਾਤ ਗਿਣਤੀ 'ਚ ਉਦਾਂ ਹੀ ਬਾਣੀ ਨੂੰ ਮੰਨ ਕੇ ਬਹਿ ਗਏ ਆ ਜੀ। ਜੇ ਕੋਈ ਮੁਸ਼ਕਲ ਆਏਗੀ ਤੇ ਵੇਖ ਲਾਂਗੇ, ਫਿਰ ਚੱਲ ਜਾਂਗੇ ਮਹਾਰਾਜ ਕੋਲ। ਅਜੇ ਤੇ ਚੰਗੇ ਭਲੇ, ਅਜੇ ਤੇ ਕੋਈ ਪਰੇਸ਼ਾਨੀ ਨਹੀਂ ਆਈ ਘਰ ਵਿੱਚ, ਕੋਈ ਦੁੱਖ ਆਊਗਾ ਤੇ ਜਾਵਾਂਗੇ ਨਾ। ਜਿੱਦਾਂ ਦਾ ਪਰਿਵਾਰਕ ਮਾਹੌਲ ਹੈ, ਉਹੋ ਜਿਹਾ ਸਿੱਖ ਨੇ ਗੁਰੂ ਦੇ ਨਾਲ ਵਰਤਣਾ ਸ਼ੁਰੂ ਕਰ ਦਿੱਤਾ। ਇਦਾਂ ਨਹੀਂ ਚਾਹੀਦਾ। ਇਸ ਦੁਨੀਆ ਦੇ ਵਿੱਚ ਸਦਾ ਥੋੜਾ ਬੈਠੇ ਰਹਿਣਾ ਬੰਦੇ ਨੇ। ਮਹਾਰਾਜ ਨੇ ਤਾਂ ਹੀ ਤੇ ਮਨੁੱਖ ਨੂੰ ਕਿਹਾ, ਜਾ ਕੇ ਰਾਜ ਕਰੋ, ਜਾ ਕੇ ਸੋਹਣਾ ਬਣਾਓ ਸਮਾਜ ਨੂੰ। ਤੁਸੀਂ ਬਣਾ ਸਕਦੇ ਹੋ, ਤੁਹਾਡੀ ਮੱਤ ਹੈ, ਤੁਹਾਡੇ ਕੋਲ ਅਕਲ ਹੈਗੀ ਹੈ, ਤੁਸੀਂ ਸਮਝਦੇ ਹੋ, ਵਿਚਾਰਦੇ ਹੋ ਸਾਰੀਆਂ ਗੱਲਾਂ ਨੂੰ। ਮਨੁੱਖ ਨੇ ਬਣਾਉਣਾ ਬੇਗਮਪੁਰਾ ਸ਼ਹਿਰ ਕੋ ਨਾਮ, ਤੇ ਮਨੁੱਖ ਨੇ ਤੇ ਕੁਝ ਹੋਰ ਹੀ ਬਣਾ ਕੇ ਰੱਖ ਦਿੱਤਾ। ਚਲੋ ਖੈਰ, ਗੁਰੂ ਸਾਹਿਬ ਕਿਰਪਾ ਕਰਨ। ਸਾਰੇ ਹੀ ਬੜੇ ਪਿਆਰ ਅਦਬ ਦੇ ਨਾਲ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।